ਕੇਵਲ ਕਰਮ ਭਰਮ ਸੇ ਚੀਨਹੁ, ਧਰਮ ਕਰਮ ਅਨੁਰਾਗੋ। ਸੰਗ੍ਰਹਿ ਕਰੋ ਸਦਾ ਸਿਮਰਨ ਕੋ। ਪਰਮ ਪਾਪ ਤਜ ਭਾਗੋ। ਵਲੀ ਕੁਲ ਆਲਮ, ਸਰਵਰੇ ਕਾਇਨਾਤ, ਗਰੀਬ ਨਵਾਜ, ਗੁਰਤਾ ਗੱਦੀ ਤੇ ਸੁਭਾਇਮਾਨ, ਚਵਰ ਛਤਰ ਤਖਤ ਦੇ ਮਾਲਕ, 10 ਗੁਰੂ ਸਾਹਿਬਾਨਾਂ ਦੀ ਆਤਮਿਕ ਜੋਤ, ਸ਼ਬਦ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੀ ਸਮੂਹ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਬ੍ਰਹਮ ਗਿਆਨੀ ਤਤਵੇਤੇ ਮਹਾਂਪੁਰਖ ਧੰਨ ਧੰਨ ਬਾਬਾ ਸੁਖਚੈਨ ਦਾਸ ਜੀਆਂ ਦੇ ਇਸ ਪਾਵਨ ਦਰਬਾਰ ਅੰਦਰ ਪਹੁੰਚ ਕਰਕੇ ਆਪ ਸਭ ਸੰਗਤਾਂ ਅੰਮ੍ਰਿਤ ਵੇਲੇ ਤੋਂ ਹਰ ਜਸ ਸਰਵਣ ਕਰ ਰਹੇ ਹੋ। ਪਿਛਲੇ ਕੁਝ ਦਿਨਾਂ ਤੋਂ ਕਲਗੀਧਰ ਪਾਤਸ਼ਾਹ ਦੀ ਪਾਵਨ ਬਾਣੀ ਤਉ ਪ੍ਰਸਾਦ ਸਵਈਆਂ ਦੀ ਕਥਾ, ਉਹਨਾਂ ਦੇ ਪਾਠ ਪ੍ਰਾਰੰਭ ਹਨ। ਚਾਰ ਸ਼ਲੋਕ ਆਪਾਂ ਕੱਲ੍ਹ ਸਰਵਣ ਕਰ ਰਹੇ ਸਨ, ਚਾਰ ਸਵਈਏ ਅਤੇ ਤਉ ਪ੍ਰਸਾਦ ਸਵਈਆਂ ਦੇ ਸਿਰਲੇਖ ਹੇਠ ਪੰਜਵੇਂ ਸਵਈਏ ਦੇ ਪਾਠ ਨੂੰ ਸਰਵਣ ਕਰੀਏ। ਉਪਰੰਤ ਵਿਚਾਰ। ਆਰੰਭਤਾ ਤੋਂ ਪਹਿਲਾਂ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਧਸਿਪਾਹ ਦੁਰੰਤਦੁਬਾਹ ਸੁਸਾਜਿਸਨਾਹ ਦੁਰਾਜਨਦਲੈਂਗੇ।
ਭਾਰੀ ਗੁਮਾਨ ਭਰੈ ਮਨ ਮੈਂ, ਕਰ ਪਰਬਤ ਪੰਖ ਹਲੇ ਨਾ ਹਲੈਂਗੇ। ਤੋਰ ਅਰੀਨ ਮਰੋਰ ਮਵਾਸਨ, ਮਾਤੇ ਮਤੰਗਨ ਮਾਨ ਮਲੈਂਗੇ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਵਈਏ ਅੰਦਰ ਯੋਧਿਆਂ ਦਾ, ਸੂਰਬੀਰਾਂ ਦਾ, ਬਲੀਆਂ ਦਾ, ਤਾਕਤ ਵਾਲਿਆਂ ਦਾ ਜ਼ਿਕਰ ਕਰ ਰਹੇ ਨੇ। ਸੁੱਧ ਸਿਪਾਹਾ, ਸਿਪਾਹੀ, ਸਿਪਾਹ ਸਿਪਾਹੀ, ਸੁੱਧ, ਪਾਵਨ, ਸ਼ੁੱਧ। ਸੁੱਧ ਸਿਪਾਹਾ ਦੁਰੰਤਦੁਬਾਹ। ਦੁਰੰਤ ਜਿਹੜਾ ਕਿਸੇ ਨੂੰ ਕੋਈ ਜਿੱਤ ਨਹੀਂ ਸਕਦਾ, ਜਿਹੜਾ ਅਜਿੱਤ ਹੋਵੇ ਉਸ ਨੂੰ ਦੁਰੰਤ ਕਹਿੰਦੇ। ਦੁਬਾਹਾ ਜਿਹੜਾ ਜਿੱਤਿਆ ਨਹੀਂ ਜਾ ਸਕਦਾ, ਅਜਿੱਤ। ਸਿਪਾਹੀ ਸੁੱਧ ਅਤੇ ਜਿਹੜੇ ਨਾ ਜਿੱਤੇ ਜਾਣ ਵਾਲੇ ਨੇ, ਜਿੱਤੇ ਨਹੀਂ ਜਾ ਸਕਦੇ। ਸੋ ਸਾਜ ਸਨਾਹ, ਸੋ ਸੋਹਣੇ, ਸਾਜ ਸਾਜਣਾ ਸਵਾਰਨਾ, ਸਨਾਹ ਸੰਜੋਆ। ਜੰਗ ਦੇ ਵਿੱਚ ਸੰਜੋਆ ਪਹਿਨਿਆ ਜਾਂਦਾ ਹੈ, ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਦਾ ਬਣਿਆ ਸੰਜੋਆ ਪਹਿਨ ਕੇ ਮੈਦਾਨੇ ਜੰਗ ਵਿੱਚ ਸੂਰਬੀਰ ਜਾਂਦੇ। ਐਸਾ ਕਥਨ ਹੈ ਗੁਰਦੇਵ ਦਾ। ਸਤਿਗੁਰਾਂ ਨੇ ਇਸ ਪੰਜਵੇਂ ਸਵਈਏ ਦੇ ਅੰਦਰ ਉਹਨਾਂ ਯੋਧਿਆਂ ਦਾ ਹੀ ਜ਼ਿਕਰ ਕੀਤਾ ਹੈ, ਜਿਹੜੇ ਬੜੇ ਮਹਾਨ ਯੋਧੇ ਹੋਏ, ਜਿਨ੍ਹਾਂ ਨੂੰ ਕਿਸੇ ਨੇ ਜਿੱਤਿਆ ਨਹੀਂ, ਅਜਿੱਤ ਰਹੇ। ਸੋ ਸਾਜ ਸਾਜ ਕੇ, ਸਵਾਰ ਕੇ, ਸੰਜੋਆ ਪਹਿਨ ਕੇ, ਦੁਰਾਜਨ, ਮਹਾਰਾਜ ਕਹਿੰਦੇ ਵੈਰੀਆਂ ਨੂੰ ਸਜ ਕੇ, ਸਵਾਰ ਕੇ, ਸੰਜੋਆ ਪਹਿਨ ਕੇ ਸੂਰਬੀਰ ਮੈਦਾਨੇ ਜੰਗ ਵਿੱਚ ਜਾਂਦੇ ਨੇ ਤੇ ਵੈਰੀਆਂ ਨੂੰ ਦੁਰਾਜਨ ਦਲੈਂਗੇ, ਦਲੇ ਜਾਂਦੇ, ਦਲ ਦਿੰਦੇ, ਖਤਮ ਕਰ ਦਿੰਦੇ, ਨਾਸ਼ ਕਰ ਦਿੰਦੇ ਵੈਰੀਆਂ ਦਾ। ਭਾਰੀ ਗੁਮਾਨ ਭਰੈ ਮਨ ਮੈਂ, ਕਰ ਪਰਬਤ ਪੰਖ ਹਲੈ ਨਾ ਹਲੈਂਗੇ। ਭਾਰੀ ਬਹੁਤ ਜ਼ਿਆਦਾ ਗੁਮਾਨ, ਹੰਕਾਰ, ਯੋਧਿਆਂ ਨੂੰ ਹੰਕਾਰ ਕਿ ਬੜਾ ਸਾਡੇ ਕੋਲ ਬਲ ਹੈ, ਤਾਕਤ ਹੈ। ਭਾਰੀ ਗੁਮਾਨ ਭਰੈ ਮਨ ਮੈਂ, ਮਨ ਦੇ ਵਿੱਚ ਯੋਧੇ ਸਨ, ਉਹਨਾਂ ਦੇ ਅੰਦਰ ਵੀ ਹੰਕਾਰ ਆ ਗਿਆ ਕਿ ਸਾਨੂੰ ਕੋਈ ਹਰਾ ਨਹੀਂ ਸਕਦਾ, ਅਸੀਂ ਅਜਿੱਤ ਹਾਂ, ਅੱਜ ਤੱਕ ਹਰਾਇਆ ਨਹੀਂ। ਬੜੇ ਮਨ ਦੇ ਨਾਲ, ਹੰਕਾਰ ਦੇ ਨਾਲ। ਕਰ ਪਰਬਤ ਪੰਖ ਹਲੈ, ਕਰ ਹੱਥ, ਪਰਬਤ ਪਹਾੜ। ਮਹਾਰਾਜ ਕਹਿੰਦੇ ਜਿਹੜੇ ਪਹਾੜ ਨੇ, ਪਰਬਤ ਨੇ, ਉਹ ਹਿੱਲਦੇ ਨਹੀਂ। ਦੂਸਰਾ ਪ੍ਰਕਰਨ ਹੀ ਨਾਲ ਹੈ। ਪੰਖ ਹਲੈ, ਯੋਧਿਆਂ ਨੂੰ ਹੰਕਾਰ ਹੋ ਗਿਆ ਕਿ ਪਰਬਤ ਪਹਾੜ ਜੇ ਖੰਭ ਲਾ ਕੇ ਉੱਡ ਵੀ ਜਾਣ, ਜੋ ਯੋਧੇ ਸੂਰਬੀਰ ਇੰਨੇ ਹੰਕਾਰੀ ਕਿ ਪਹਾੜ ਪਰਬਤ ਖੰਭ ਲਾ ਕੇ ਉੱਡ ਜਾਣ, ਪਰ ਸਾਡੀ ਸੱਤਿਆ ਇੰਨੀ, ਸਾਡਾ ਬਲ ਇੰਨਾ, ਇੰਨੀ ਤਾਕਤ, ਇੰਨੇ ਅਸੀਂ ਸੂਰਮੇ ਹਾਂ, ਅਸੀਂ ਮੈਦਾਨੇ ਜੰਗ ਦੇ ਵਿੱਚ ਨਾ ਹਲੈਂਗੇ। ਪਹਾੜ ਤੇ ਖੰਭ ਲਾ ਕੇ ਉੱਡ ਜਾਊ, ਹੰਕਾਰ ਹੈ ਨਾ ਯੋਧੇ ਦਾ ਮੈਦਾਨੇ ਜੰਗ ਵਿੱਚ, ਕਿ ਅਸੀਂ ਜਿੱਥੇ ਪੈਰ ਧਰ ਲਿਆ ਉੱਥੋਂ ਪੈਰ ਨਹੀਂ ਹਿੱਲੇਗਾ। ਯੋਧਿਆਂ ਦੇ ਅੰਦਰ ਇੰਨਾ ਹੰਕਾਰ ਆ ਗਿਆ ਕਿ ਇੰਨਾ ਗੁਮਾਨ ਆ ਗਿਆ ਕਿ ਉਹ ਦੁਰੰਤ ਸਨ, ਜਿੱਤੇ ਨਹੀਂ ਗਏ, ਅਜਿੱਤ ਸਨ। ਉਹਨਾਂ ਨੂੰ ਇੰਨਾ ਹੰਕਾਰ ਪ੍ਰਭਾਵਿਤ ਕਰ ਗਿਆ ਕਿ ਉਹ ਪਰਬਤਾਂ ਨੂੰ ਖੰਭ ਦੀ ਤਸ਼ਰੀਹ ਦਿੰਦੇ ਨੇ ਕਿ ਜੇ ਪਰਬਤ ਖੰਭ ਲਾ ਕੇ ਉੱਡ ਜਾਣ, ਪਰ ਅਸੀਂ ਨਹੀਂ ਹਿੱਲ ਸਕਦੇ। ਜਿੱਥੇ ਖੜ੍ਹ ਗਏ ਮੈਦਾਨੇ ਜੰਗ ਦੇ ਵਿੱਚ ਸਾਨੂੰ ਕੋਈ ਹਿਲਾ ਨਹੀਂ ਸਕਦਾ। ਇਹ ਯੋਧਿਆਂ ਦਾ ਹੰਕਾਰ, ਯੋਧਿਆਂ ਦੇ ਪ੍ਰਥਾਏ ਇਹ ਸਵਈਆ ਹੈ। ਜਿਵੇਂ ਜਿਵੇਂ ਉਹਨਾਂ ਦੀ ਮਨੋਬਿਰਤੀ, ਜੋ ਜੋ ਉਹਨਾਂ ਦੇ ਅੰਦਰ ਬੀਤਿਆ, ਉਹਦਾ ਜ਼ਿਕਰ ਗੁਰਦੇਵ ਨੇ ਕਰ ਦਿੱਤਾ ਹੈ। ਤੋਰ ਅਰੀਨ ਮਰੋਰ ਮੁਵਾਸਨ, ਤੋਰ ਤੋੜਨਾ, ਅਰੀਨ ਵੈਰੀਆਂ ਨੂੰ, ਦੁਸ਼ਮਣਾਂ ਨੂੰ, ਤੋਰ ਅਰੀਨ ਮਰੋਰ ਮਰੋੜ ਕੇ, ਮਵਾਸਨ ਮਾਰ ਦੇਣਾ, ਹੰਕਾਰ, ਹਉਮੈ, ਯੋਧਿਆਂ ਨੂੰ, ਸੂਰਬੀਰ ਮੈਦਾਨੇ ਜੰਗ ਵਿੱਚ ਲੜਨ ਵਾਲੇ ਕਹਿੰਦੇ ਅਸੀਂ ਵੈਰੀਆਂ ਨੂੰ ਮਰੋੜ ਦਿਆਂਗੇ, ਤੋੜ ਦਿਆਂਗੇ। ਮਾਤੇ ਮਤੰਗਣ ਮਾਨ ਮਲੈਂਗੇ। ਮਾਤੇ ਮਸਤ, ਮਤੰਗਣ ਹਾਥੀ, ਮਤੰਗ ਹਾਥੀ। ਇੱਥੇ ਅਰਬੀ ਵਿੱਚ ਅਲਫਾਜ਼ ਹੋਣ ਕਰਕੇ ਨੰਨਾ ਬਹੁਵਚਨ ਦਾ ਸੰਕੇਤ ਹੈ। ਅਰਬੀ ਦਾ ਅਰਥ ਨੰਨਾ ਬਹੁਵਚਨ ਦਾ ਸੰਕੇਤ ਹੁੰਦਾ ਹੈ, ਸੰਸਕ੍ਰਿਤ ਵਿੱਚ ਹਾਹਾ ਸੰਕੇਤ ਹੁੰਦਾ ਹੈ। ਸੰਸਕ੍ਰਿਤ ਵਿੱਚ ਬਹੁਵਚਨ ਹਾਹਾ ਸੰਕੇਤ ਹੈ। ਮਾਤੇ ਮਤੰਗਣ ਮਸਤ ਹਾਥੀ, ਹਾਥੀ ਮਸਤ ਜਿਹੜੇ ਨੇ, ਮਾਤੇ ਮਤੰਗਣ ਮਾਨ ਮਲੈਂਗੇ। ਯੋਧੇ ਕਹਿੰਦੇ ਅਸੀਂ ਹਾਥੀਆਂ ਨੂੰ ਵੀ ਮਿਟਾ ਦਿਆਂਗੇ, ਹਾਥੀਆਂ ਨੂੰ, ਮਸਤ ਹਾਥੀਆਂ ਨੂੰ ਵੀ ਮਿਟਾ ਦਿਆਂਗੇ। ਇਹਨਾਂ ਯੋਧਿਆਂ ਦਾ ਅੰਦਰ ਹੰਕਾਰ ਹੈ, ਹਉਮੈ ਹੈ। ਤੋ ਸਤਿਗੁਰੂ ਜੀ ਸਰਮੌਰ ਪੰਕਤੀ ਸਵਈਏ ਦੀ ਸ਼ਲੋਕ ਹੈ, ਸ਼ਲੋਕ ਦੇ ਵਿੱਚ ਰਹਾਉ ਹੈ। ਬਕਾਇਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਸ਼ਲੋਕ ਦੇ ਵਿੱਚ ਆਉਂਦਾ ਰਹਾਉ। ਰਹਾਉ ਸ਼ਲੋਕ ਦਾ ਮਰਕਜ਼ੀ ਖਿਆਲ ਹੁੰਦਾ, ਕੇਂਦਰੀ ਭਾਵ ਹੁੰਦਾ ਹੈ। ਸਾਰਾ ਸ਼ਲੋਕ ਉਸੇ ਤੇ ਹੀ ਆਧਾਰਿਤ ਹੁੰਦਾ ਹੈ। ਪਰ ਪੌੜੀ ਵਿੱਚ, ਸਵਈਏ ਵਿੱਚ ਰਹਾਉ ਦੀ ਥਾਂ ਤੇ ਅਖੀਰਲੀ ਪੰਕਤੀ ਹੀ ਸਰਮੌਰ ਹੁੰਦੀ ਹੈ। ਜਿਵੇਂ ਵਾਰਾਂ ਨੇ, ਵਾਰਾਂ ਦੇ ਸ਼ਲੋਕ ਨੇ, ਸ਼ਲੋਕਾਂ ਦੀਆਂ ਪੌੜੀਆਂ ਨੇ। ਵਾਰ ਦੀਆਂ ਪੌੜੀਆਂ ਵਿੱਚ ਅਖੀਰ ਪੌੜੀ ਦਾ ਜਿਹੜਾ ਬੰਦ ਹੁੰਦਾ ਹੈ, ਉਹ ਸਾਰੀ ਪੌੜੀ ਦਾ ਸਾਰ ਹੁੰਦਾ ਹੈ। ਇਸ ਤਰ੍ਹਾਂ ਸਵਈਏ ਦਾ ਅਖੀਰਲਾ ਬੰਦ ਸਵਈਏ ਦਾ ਸਾਰ ਹੁੰਦਾ ਹੈ। ਪਹਿਲੋਂ ਉਦਾਹਰਨਾਂ ਨੇ, ਪ੍ਰਮਾਣ ਨੇ। ਪਹਿਲੇ ਬੰਦ ਜਿਹੜੇ ਪੜ੍ਹੇ ਆਪਾਂ, ਸਰਵਣ ਕੀਤੇ ਸਵਈਏ ਦੇ, ਇਹ ਉਦਾਹਰਨਾਂ ਨੇ, ਪ੍ਰਮਾਣ ਨੇ। ਹੁਣ ਮੂਲ ਪੰਕਤੀ, ਸਿਰਮੌਰ ਪੰਕਤੀ ਸਵਈਏ ਦੀ, ਮਰਕਜ਼ੀ ਖਿਆਲ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ। ਸ੍ਰੀ ਪਤ ਮਾਇਆ ਲਕਸ਼ਮੀ, ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ। ਮਹਾਰਾਜ ਕਹਿ ਰਹੇ ਕਲਗੀਧਰ ਪਾਤਸ਼ਾਹ ਕਿ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ, ਉਹਦੀ ਬਖਸ਼ਿਸ਼ ਤੋਂ ਬਿਨਾਂ, ਉਹਦੀ ਰਹਿਮਤ ਤੋਂ ਬਿਨਾਂ, ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ, ਜਹਾਨ ਸੰਸਾਰ, ਜਹਾਨ ਜਗਤ, ਤਿਆਗ ਛੱਡ ਜਾਣਾ। ਮਹਾਰਾਜ ਕਹਿੰਦੇ ਇਹ ਸੰਸਾਰ ਨੂੰ ਛੱਡ ਜਾਣਾ ਹੈ। ਕਿੰਨੇ ਛੱਡ ਗਏ? ਬਹੁਤ ਛੱਡ ਗਏ। ਤਿਆਗ ਜਹਾਨ ਨਿਦਾਨ ਚਲੈਂਗੇ। ਦੱਦੇ ਨਾਲ ਹੈ, ਧੱਦੇ ਨਾਲ ਹੋਵੇ ਤਾਂ ਖਜ਼ਾਨਾ ਹੈ, ਦੱਦੇ ਨਾਲ ਹੈ ਓੜਕ ਅਖੀਰ ਨੂੰ। ਨਿਦਾਨ ਭੰਡਾਰ ਨੂੰ ਕਹਿੰਦੇ ਨੇ, ਖਜ਼ਾਨੇ ਨੂੰ ਕਹਿੰਦੇ ਨੇ, ਉਹ ਧੱਦੇ ਨਾਲ ਹੁੰਦਾ ਹੈ। ਇਹ ਦੱਦੇ ਨਾਲ ਹੈ, ਇਹਦਾ ਅਰਥ ਓੜਕ ਅਖੀਰ ਨੂੰ। ਤੋ ਮਹਾਰਾਜ ਕਹਿੰਦੇ ਨੇ ਨਿਦਾਨ ਚਲੈਂਗੇ, ਅਖੀਰ ਨੂੰ ਇੱਥੋਂ ਰੁਖਸਤ ਹੋ ਜਾਣਾ ਹੈ। ਸਾਰੇ ਚਲੇ ਗਏ, ਜਿਹੜੇ ਪਹਿਲੋਂ ਆਏ ਉਹ ਵੀ ਚਲੇ ਗਏ। ਵੱਡੇ ਵੱਡੇ ਯੋਧੇ ਸੂਰਬੀਰ, ਆਪਣੇ ਆਪ ਨੂੰ ਪਰਬਤ ਨਾਲ ਤਸ਼ਰੀਹ ਦੇਣ ਵਾਲੇ ਵੀ ਇੱਥੋਂ ਚਲੇ ਗਏ। ਸੁੱਧਸਿਪਾਹ ਦੁਰੰਤਦੁਬਾਹ ਸੁਸਾਜਿਸਨਾਹ ਦੁਰਜਾਨਦਲੈਂਗੇ। ਭਾਰੀਗੁਮਾਨਭਰੇਮਨਮੈ ਕਰਪਰਬਤਪੰਖਹਲੇ ਨਹਲੈਂਗੇ। ਆਪ ਦੇ ਗਿਆਤ ਲਈ ਅਰਜ਼ ਹੈ ਤੇ ਟਕਸਾਲ ਦੇ ਵਿੱਚ ਮਹਾਂਪੁਰਖਾਂ ਵੱਲੋਂ ਵਿੱਦਿਆ ਦੌਰਾਨ ਸਾਨੂੰ ਦੱਸਿਆ ਗਿਆ ਕਿ ਇੱਥੇ ਅੱਧ ਵਿਸ਼ਰਾਮ ਇੱਥੇ ਲੱਗੇਗਾ। ਭਾਰੀਗੁਮਾਨਭਰੇਮਨਮੈ ਕਰਪਰਬਤਪੰਖਹਲੇ। ਫਿਰ ਨੰਨਾ ਆਉਂਦਾ ਹੈ, ਨਾ ਹਲੈਂਗੇ, ਨੰਨਾ ਨਾ ਹਲੈਂਗੇ ਨਾਲ ਪੜ੍ਹਨਾ ਹੈ, ਸ਼ੁੱਧ ਉਚਾਰਨ ਹੈ। ਭਾਰੀਗੁਮਾਨਭਰੇਮਨਮੈ ਕਰਪਰਬਤਪੰਖਹਲੇ ਨਾ ਹਲੈਂਗੇ।
ਤੋਰ ਅਰੀਨ ਮਰੋਰ ਮਵਾਸਨ, ਮਾਤੇ ਮਤੰਗਨ ਮਾਨ ਮਲੈਂਗੇ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਤਿਆਗ ਜਹਾਨ ਨਿਦਾਨ ਚਲੈਂਗੇ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਤਿਆਗ ਜਹਾਨ ਨਿਦਾਨ ਚਲੈਂਗੇ। ਪੰਜਵੇਂ ਸਵਈਏ ਦੇ ਅੰਦਰ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਯੋਧਿਆਂ ਦਾ, ਸੂਰਬੀਰਾਂ ਦਾ, ਜਿਹੜੇ ਅਜਿੱਤ ਨੇ, ਉਹਨਾਂ ਦਾ ਜ਼ਿਕਰ ਕੀਤਾ ਹੈ। ਪੰਜ ਸਵਈਆਂ ਦੇ ਪਾਠ, ਉਸ ਦੀ ਵਿਚਾਰ।